ਇੱਧਰ ਨੂੰ।
ਭਾਬੀ ਹੁੰਦੀ ਆ, ਮੇਰੀ ਗੱਲ ਸੁਣ, ਜਿਹੜਾ ਮੇਰੀ ਗੱਲ ਚੱਲਦੀ ਉਹਦੀ ਭੈਣ ਕੋਲ ਤੈਨੂੰ ਉਹਦਾ ਰਿਸ਼ਤਾ ਕਰਾਉਂਗਾ। ਚੰਗਾ, ਉਹ ਤੈਨੂੰ ਕਰਾਉਂਗਾ, ਉਹਦਾ ਗੋਲੀ ਚਿੱਟੀ ਆ।
ਉਹ ਵੇਖ ਵੇਖ ਜਾਂ ਮੈਨੂੰ ਕਰਾ ਦੇ।
ਮੈਂ ਜਵਾਬ ਵੇਖ।
ਮੈਂ ਵੀ ਸੁਣਿਆ ਬਹੁਤ ਸੋਹਣੀ ਹੈ, ਮੈਂ ਵੀ ਸੁਣਿਆ ਬਹੁਤ ਸੋਹਣੀ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ, ਤੇ ਉਹ ਮੈਂ ਨਾ ਅੱਜ ਪੇਕੇ ਚੱਲੀ ਆ ਤੇ ਮੈਂ ਕਿਹਾ ਕੁੜੀ ਦਾ ਗੱਲਬਾਤ ਕਰ ਹੀ ਆਉਂਗੀ, ਰਿਸ਼ਤਾ ਕਰਵਾਇਆ ਸਾਨੂੰ।
ਹਾਂ, ਉਹ ਨਹੀਂ ਭਾਬੀ, ਅਜੇ ਨਾ, ਅਜੇ ਠਹਿਰ ਜਾ, ਅਜੇ ਨਾ ਸਕੀਮ ਜੀ ਕਰਦੇ ਆ ਕੋਈ।
ਕਿਉਂ ਵੀ ਹੁਣ ਕੀ ਹੋ ਗਿਆ?
ਉਹ ਨਹੀਂ ਨਹੀਂ, ਠਹਿਰ ਜਾ ਥੋੜਾ ਜਿਹਾ, ਨਾ ਥੋੜਾ ਜਿਹਾ ਵੀ 605 ਚ ਆ ਕੋਈ, ਤੈਨੂੰ ਦੱਸ ਦਿਆਂਗੇ ਭਾਬੀ।
ਚੱਲ ਠੀਕ ਹੈ ਫਿਰ, ਮੈਨੂੰ ਦੱਸ ਦਿਓ ਚੰਗਾ।
ਕੋਈ ਨਹੀਂ ਕੋਈ ਭਾਬੀ, ਸਾਨੂੰ ਰਾਇ ਕਰ ਲੈਣ ਦੇ ਇੱਕ ਦੋ ਦਿਨ, ਫਿਰ
ਹਾਂ, ਦੱਸ ਦੇ, ਦੱਸ ਦੇ।
ਮੈਂ ਤਾਂ ਅੱਜ ਜਾਣਾ ਸੀ, ਮੈਂ ਕਿਹਾ ਚੱਲ ਮੈਂ ਗੱਲਬਾਤ ਕਰਿਆ।
ਤੂੰ ਦੱਸ ਦੇ।
ਚੱਲ ਕੋਈ ਨਹੀਂ, ਮੈਂ ਬੜੀ ਰਾਇ ਕਰਕੇ ਦੱਸ ਦਿੰਦੇ।
ਚੱਲ ਠੀਕ ਹੈ ਫਿਰ।
ਕਰ ਲੈਣ ਦੇ ਰਾਇ ਸਾਨੂੰ ਕੋਈ।
ਰਾਇ ਕਰ ਲੈ।
ਠੀਕ ਹੈ, ਠੀਕ ਹੈ।
ਇਹ ਪਤਾ ਨਹੀਂ ਕਿਹੋ ਜੀ ਕਾਲੀ ਵੀ ਲੈ ਕੇ ਦੇਊਗੀ, ਆਪਾਂ ਨੂੰ ਸਾਲੀ ਵਾਂਗ ਕੀ ਨਾਰ ਮਿਲਦੀ।
ਚੱਲ ਦੇਖ ਲੈ ਫਿਰ ਜਿਵੇਂ ਲੋਟ ਆਉਂਦਾ।
ਜਿਹੜਾ ਤੇਰਾ ਹੀ ਕਰਾਉਂਗਾ।
ਇੰਨੀ ਵਾਰੀ ਫੋਨ ਲਾ ਲਿਆ, ਇੱਕ ਤਾਂ ਫੋਨ ਵੀ ਨਹੀਂ ਲੱਗ ਰਿਹਾ। ਦੁਬਾਰੇ ਫੇਰ ਲਾ ਕੇ ਦੇਖਦੀ ਹਾਂ। ਯਾਰ ਚੱਕ ਲਾ ਫੋਨ।
ਹੈਲੋ।
ਹੈਲੋ।
ਹਾਂ ਹੈਪੀ।
ਰਾਜਵੀਰ, ਤੇਰਾ ਫੋਨ ਕਿਉਂ ਨਹੀਂ ਲੱਗ ਰਿਹਾ ਸੀ?
ਉਹ ਪਤਾ ਨਹੀਂ, ਕੋਈ ਨੈਟਵਰਕ ਪ੍ਰੋਬਲਮ ਹੋਊ। ਕਿਵੇਂ?
ਚਲੋ ਤਾਂ ਛੱਡ ਯਾਰ, ਮੈਂ ਨਾ ਤੇਰੇ ਪਿੰਡ ਆਈ ਹਾਂ, ਮੈਂ ਤੈਨੂੰ ਹੁਣੇ ਮਿਲਣਾ।
ਅੱਛਾ।
ਯਾਰ ਮਜ਼ਾਕ ਨਾ ਕਰ।
ਉਹ ਨਹੀਂ ਨਹੀਂ, ਚੌੜ ਤੂੰ ਕਰਦੀ ਕਿ ਮੈਂ ਕਰਦਾ? ਮੇਰੇ ਪਿੰਡ ਆਈ ਹੈ?
ਹਾਂ, ਮੈਂ ਤੇਰੇ ਪਿੰਡ ਆਈ ਹਾਂ ਤੇ ਮੈਨੂੰ ਹੁਣੇ ਮਿਲ।
ਚਲ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਠੀਕ ਆ, ਸ਼ੁਕਰ ਆ ਉਹਦਾ ਫੋਨ ਲੱਗ ਗਿਆ।
ਬਣ ਗਿਆ ਕੰਮ, ਆ ਗਈ।
ਗੱਲ ਸੁਣ ਓਏ, ਇਹ ਤੇਰੇ ਨਾਲ ਵਿਆਹ ਵੂਹ ਵੀ ਕਰਾਉਗੇ, ਗੱਲਾਂ ਗੱਲਾਂ ਵਾਲੀ ਆ?
ਹਾਂ। ਉਹ ਗੱਲਾਂ ਵਾਲੀ ਨਹੀਂ, ਵਿਆਹ ਵੀ ਕਰਾਊਗੀ। ਮੈਨੂੰ ਬਹੁਤ ਸਿਆਣੀ ਲੱਗੀ, ਕਹਿੰਦਾ ਗੱਲ ਕਰੀ ਨਾ, ਮੈਂ ਵੇਖੀ ਚੱਲ ਮਿਲਣ ਆ ਗਈ। ਜੇ ਮੰਨ ਗਈ ਨਾ, ਮੈਨੂੰ ਤਾਂ ਐਂ ਕਹਿੰਦੀ ਆ ਵੀ ਮੈਨੂੰ ਮਾਇਆ ਮੂਇਆ ਨਾਲ ਮਤਲਬ ਨਹੀਂ ਹੈਗਾ, ਠੀਕ ਹੈ, ਜ਼ਮੀਨ ਨਾਲ ਮਤਲਬ ਨਹੀਂ ਹੈਗਾ। ਜੇ ਮੰਨ ਗਈ ਨਾ, ਆਪ ਹੀ ਦੋ ਵਜੇ ਕਰਨਾ ਕਰਾ ਦੂੰਗਾ, ਮੁੜ ਕੇ ਤੂੰ ਵਿਆਹ ਕਰਾ ਲਈ।
ਮੇਰੀ ਗੱਲ ਸੁਣ, 2 ਕਿੱਲੇ ਨਾ ਤਾਂ ਮੇਰੇ ਤਾਂ ਕਰਾਏਂਗਾ ਜੇ ਬਚੂਗਾ, ਇਹੋ ਜੀ ਲੈ ਕੇ ਭੱਜ ਜਾਂਦੀ ਹੁੰਦੀ ਆ।
ਐਵੇਂ ਭੱਜ ਜਾਂਦੀ ਹੈ।
ਸੋਚ ਲੈ ਹਜੇ ਵੀ।
ਉਹ ਨਹੀਂ ਨਹੀਂ ਨਹੀਂ, ਇੰਨੀ ਤਾਂ ਪਰਖ ਹੈਗੀ ਆ, ਮੈਨੂੰ ਤੇਰਾ ਕਿ ਨਹੀਂ ਹੈਗਾ।
ਮੈਨੂੰ ਐ ਲੱਗਦਾ ਜਿਹੜੀ 2 ਕਿੱਲੇ ਦੇ ਨਾਂ ਕਰਾ ਤਾਂ ਬੈਠੇ, ਇਹ ਉਹ ਵੀ ਗਵਾਊਗਾ। ਕਿਹੜਾ ਇਹਨਾਂ ਵਿਆਹ ਕਰਾਉਣਾ ਕਿਸੇ ਨੇ।
ਹੈਲੋ, ਕਿਵੇਂ ਹੈਪੀ?
ਹੈਲੋ, ਵਧੀਆ ਜੀ, ਤੁਸੀਂ ਸੁਣਾਓ?
ਆ ਜਾ ਇੱਧਰ ਆ, ਸਾਡਾ ਪਿੰਡ ਬਹੁਤ ਮਾੜਾ ਹੈ।
ਮੈਨੂੰ ਤਾਂ ਐਵੇਂ ਸੀਗਾ ਵੀ ਤੁਹਾਡਾ ਫੋਨ ਨਹੀਂ ਲੱਗ ਰਿਹਾ, ਸ਼ਾਇਦ ਕੋਈ ਫਰਾਡ ਹੀ ਨਾ ਹੋਵੇ, ਪਰ ਫਿਰ ਮੈਂ ਮਾਸੀ ਤੋਂ ਪਤਾ ਕੀਤਾ।
ਹਾਂ
ਤੁਹਾਨੂੰ ਦੱਸਿਆ ਸੀ ਨਾ ਇੱਥੇ ਮੇਰੀ ਮਾਸੀ ਵਿਆਹੀ ਹੋਈ ਆ।
ਹਾਂ, ਭਾਊਆਂ ਦੇ ਮੈਂ ਜਾਣਦਾ। ਉਹ ਮੈਨੂੰ ਵੀ ਲੱਗਿਆ ਉਹ ਮਜ਼ਾਕ ਕਰਦੀ ਆ, ਮੈਂ ਕਿਹਾ ਪਿੰਡ ਕਿੱਥੋਂ ਆ ਗਈ।
ਹੂੰ।
ਯਾਰ ਇੱਕ ਪ੍ਰੋਬਲਮ ਆ ਮੈਨੂੰ।
ਹੋਰ ਪ੍ਰੋਬਲਮ? ਕੀ ਪ੍ਰੋਬਲਮ ਆ ਹੁਣ?
ਮੈਂ ਯਾਰ ਤੇਰੇ ਨਾਲ ਨਾ ਵਿਆਹ ਨਹੀਂ ਕਰਾ ਸਕਦਾ।
ਪਰ ਕਿਉਂ, ਮੇਰੇ 'ਚ ਕੀ ਕਮੀ ਆ?
ਉਹ ਯਾਰ ਕਮੀ ਕੋਈ ਨਹੀਂ ਤੇਰੇ, ਕੋਈ ਕਮੀ ਨਹੀਂ, ਪਰ ਯਾਰ ਕਮੀ ਮੇਰੇ 'ਚ ਆ। ਮੇਰੀ ਉਮਰ ਤੇਰੇ ਨਾਲੋਂ 15 ਸਾਲ ਵੱਡੀ ਆ।
ਲੈ ਫਿਰ ਇਹ ਕਿੱਡੀ ਕੁ ਗੱਲ ਆ, ਨਾਲੇ ਪਿਆਰ 'ਚ ਉਮਰਾਂ ਨਹੀਂ ਦੇਖੀਆਂ ਜਾਂਦੀਆਂ।
ਇਹ ਤਾਂ ਹੈ।
ਨਾਲੇ ਜਿਹਦੇ ਨਾਲ ਪਹਿਲਾਂ ਵਿਆਹ ਹੋਇਆ ਸੀਗਾ, ਉਹਦੀ ਉਮਰ ਕਿਹੜਾ ਵੱਡੀ ਸੀ, ਉਹ ਤਾਂ ਮੇਰੇ ਹਾਣ ਦਾ ਹੀ ਸੀ ਨਾ, ਪਰ ਨਿਭੀ ਤਾਂ ਉੱਥੇ ਵੀ ਨਹੀਂ।
ਕੀ ਹੋ ਗਿਆ ਸੀ?
ਅਸਲ 'ਚ ਯਾਰ ਜਿਹੜੀ ਵੀ ਸੱਚਾਈ ਹੈ ਨਾ, ਮੈਂ ਤੈਨੂੰ ਪਹਿਲਾਂ ਹੀ ਦੱਸਣਾ ਚਾਹੁੰਦੀ ਹਾਂ। ਮੈਂ ਨਹੀਂ ਚਾਹੁੰਦੀ ਵੀ ਆਪਣੇ ਵਿਆਹ ਤੋਂ ਬਾਅਦ ਆਪਣੇ 'ਚ ਫਰਕ ਪਵੇ। ਮੇਰਾ ਪਹਿਲਾਂ ਵਿਆਹ ਹੋਇਆ ਸੀਗਾ, ਪਰ ਕੁਛ ਕਾਰਨਾਂ ਕਰਕੇ ਉੱਥੇ ਮੇਰੀ ਨਿਭੀ ਨਹੀਂ ਹੈਗੀ, ਕਿਉਂਕਿ ਇਹ ਬਹੁਤ ਜ਼ਿਆਦਾ ਨਸ਼ੇ ਕਰਦਾ ਸੀ ਤੇ ਮਾਰ ਕਟਾਈ ਕਰਦਾ ਸੀ। ਇਸ ਕਰਕੇ ਮੈਨੂੰ ਫੈਸਲਾ ਲੈਣਾ ਪਿਆ ਅਲੱਗ ਹੋਣ ਦਾ।
ਸਾਡੇ ਪਿੰਡ ਵੀ ਬੜਾ ਬੁਰਾ ਹਾਲ ਆ, ਇੱਥੇ ਨਾ ਨੌਜਵਾਨ ਮੁੰਡੇ ਕੰਬਦੇ ਫਿਰਦੇ ਆ, ਮਤਲਬ ਕਿ ਬੁਰਾ ਹਾਲ ਆ, ਨਸ਼ਾ ਪੱਤਾ, ਸਰਕਾਰਾਂ ਨੇ ਨਾ ਪੂਰਾ ਪੰਜਾਬ ਬਰਬਾਦ ਕਰਤਾ।
ਮੈਨੂੰ ਪਤਾ, ਪਰ ਮੈਂ ਮਾਸੀ ਤੋਂ ਨਾ ਤੁਹਾਡੇ ਬਾਰੇ ਸਾਰਾ ਕੁਝ ਪਤਾ ਕਰ ਲਿਆ, ਫੇਰ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ।
ਪਰ ਮੇਰੀ ਗੱਲ ਸੁਣ, ਮੇਰੇ ਕੋਲ 2 ਕਿੱਲੇ ਜ਼ਮੀਨ ਆ।
ਮੈਂ ਕਿਹੜਾ ਤੇਰੀ ਜ਼ਮੀਨ ਨੂੰ ਦੇਖ ਕੇ ਵਿਆਹ ਕਰਾਉਣਾ ਤੇਰੇ ਨਾਲ? ਨਾਲੇ ਜਿਹਦੇ ਨਾਲ ਮੇਰਾ ਪਹਿਲਾ ਵਿਆਹ ਹੋਇਆ ਸੀ ਨਾ, ਉਹਦੇ ਕੋਲੇ ਪੂਰੇ 10 ਕਿੱਲੇ ਸੀ, ਪਰ ਸਕੂਨ ਤਾਂ ਮੈਨੂੰ ਉੱਥੇ ਵੀ ਨਹੀਂ ਮਿਲਿਆ ਨਾ। ਮੈਂ ਹੁਣ ਪੈਸਾ ਦੇਖ ਕੇ ਨਹੀਂ, ਇਨਸਾਨ ਦੇਖ ਕੇ ਵਿਆਹ ਕਰਾਉਣਾ।
ਚੱਲ ਕੋਈ ਨਹੀਂ, ਫਿਰ ਮੇਰੇ ਨੂੰ ਤਾਂ ਹਾਂ ਹੈ, ਠੀਕ ਹੈ। ਤੇ ਮੇਰੀ ਗੱਲ ਸੁਣ, ਮੈਂ ਡਰਦਾ ਬਹੁਤ ਆ ਯਾਰ, ਉਹ ਲੋਕ ਨਾ ਯਾਰ ਉਹੀ ਗੱਲ ਬਣਾ ਦਿੰਦੇ ਆ ਨਾ, ਇੱਥੇ ਲੋਕ ਬੜੇ ਆ।
ਬਸ ਠੀਕ ਆ। ਲੈ ਦੱਸ, ਡਰੋਂ ਤਾਂ ਤਾਂ ਜੇ ਆਪਾਂ ਭੱਜਣਾ ਹੋਵੇ, ਆਪਾਂ ਵਿਆਹ ਕਰਵਾਉਣਾ, ਠੀਕ ਹੈ ਨਾ?
ਚੱਲ ਫਿਰ ਇੱਕ ਕੰਮ ਕਰੀ, ਮੈਂ ਚੱਲਦਾ ਤੇ ਮਿਲਦੇ ਆ ਫਿਰ। ਇਹ ਨਾ ਹੋਵੇ ਤੇਰੀ ਮਾਸੀ ਭਾਨੀ ਮਰਵਾ ਦੇ।
ਚੱਲ ਠੀਕ ਹੈ। ਨਹੀਂ ਨਹੀਂ, ਉਹਦੀ ਟੈਨਸ਼ਨ ਨਾ ਲਓ।
ਠੀਕ ਹੈ।
ਮੁੰਡਾ ਤਾਂ ਦੇਖਣ ਨੂੰ ਵਧੀਆ, ਸਿਆਣਾ ਵੀ ਲੱਗਦਾ ਤੇ ਗੱਲਾਂ ਵੀ ਬਹੁਤ ਸਿਆਣੀਆਂ ਕਰਦਾ। ਚੱਲ ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ।
ਤੇ ਆਹ ਕੰਨਿਆ ਕਿਹੜੀ ਸਾਡੇ ਪਿੰਡ ਤਾਂ ਨੀ ਲੱਗਦੀ। ਹਾਂ ਭਾਈ, ਕਿੰਨਾ ਦੀ ਕੁੜੀਆਂ ਤੂੰ ਸਾਡੇ ਪਿੰਡੋਂ ਤਾਂ ਨਹੀਂ ਲੱਗਦੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਅੰਕਲ? ਮੈਨੂੰ ਅੰਕਲ ਨਾ ਕਹਿ ਕੁੜੀਏ, ਮੈਂ ਤਾਂ ਬਿਜਲੀ ਵਾਲੀਆਂ ਤਾਰਾਂ ਨਾ ਦੰਦਾਂ ਥੱਲੇ ਚੱਬ ਦਿੰਦਾ।
ਓ ਨਾ, ਹੋਰ ਤੁਹਾਨੂੰ ਕੀ ਕਵਾਂ ਜੇ ਅੰਕਲ ਨਾ ਕਵਾਂ? ਉਮਰ ਦੇਖੀ ਹੈ ਤੁਸੀਂ ਆਪਣੀ?
ਉਹ ਚੱਲ ਉਮਰ ਨੂੰ ਛੱਡ, ਉਮਰਾਂ 'ਚ ਕੀ ਰੱਖਿਆ ਹੈ? ਹੈਂ? ਮੈਨੂੰ ਐਂ ਦੱਸ ਵੀ ਇੱਥੇ ਕੀ ਕੰਮ ਆਈ ਸੀ?
ਮੈਂ ਜਿਹੜਾ ਮਰਜ਼ੀ ਕੰਮ ਆਈ ਹੋਵਾਂ, ਤੁਹਾਨੂੰ ਦੱਸਣਾ ਜ਼ਰੂਰੀ ਆ?
ਉਹ ਪਿੰਡ ਦਾ ਮੈਂ ਮੋਹਤਬਾਰ ਬੰਦਾ ਹੈ, ਮੇਰੇ ਪੁੱਛੇ ਬਿਨਾਂ ਤਾਂ ਇੱਥੇ ਚਿੜੀ ਨਹੀਂ ਪਾਣੀ ਪੀਂਦੀ ਗੀ, ਤੇ ਤੂੰ ਤਾਂ ਬਾਹਰਲੀ ਕੁੜੀ ਆਂ।
ਅੱਛਾ ਜੀ, ਫਿਰ ਹੋਵੋ, ਮੈਂ ਕੀ ਲੈਣਾ, ਜੋ ਮਰਜ਼ੀ ਹੋਵੇ, ਮੈਂ ਆਪਦੇ ਕੰਮ ਆਈ ਸੀ, ਮੈਂ ਆ ਕੇ ਜਾ ਰਹੀ ਹਾਂ।
ਲੈ। ਉਹ ਚਲੋ ਤੁਸੀਂ ਤਾਂ ਥੋੜਾ ਜਿਹਾ ਸੁਭਾਅ ਗਰਮ ਕਰ ਗਏ, ਠੰਡੇ ਹੋ ਕੇ ਮੈਨੂੰ ਐਂ ਦੱਸੋ ਵੀ ਕੋਈ ਕੰਮ ਕੋਈ ਅੜਦਾ ਤਾਂ ਮੈਂ ਕਢਾ ਦਿੰਦਾ।
Thank you. ਵੈਸੇ ਵੀ ਇਸ ਪਿੰਡ 'ਚ ਮੇਰਾ ਵਿਆਹ ਹੋਣ ਵਾਲਾ, ਤੁਹਾਡੀ ਨੂੰਹ ਵਗੈਰਾ ਹੀ ਲੱਗੂਗੀ ਮੇਰੇ ਹਿਸਾਬ ਨਾਲ, ਜਿਹੜਾ ਹਿਸਾਬ ਨਾਲ ਤੁਹਾਡੀ ਏਜ ਆ।
ਸਾਡੇ ਪਿੰਡ 'ਚ ਤੇਰਾ ਵਿਆਹ? ਉਹ ਸਾਡੇ ਪਿੰਡ 'ਚ ਤਾਂ ਕੋਈ ਬੰਦਾ ਹੀ ਹੈ ਨਹੀਂ, ਕਿਹਦੇ ਨਾਲ ਹੋਣ ਵਾਲਾ ਤੇਰਾ ਵਿਆਹ?
ਜਾਨਵਰ ਰਹਿੰਦੇ ਤੁਹਾਡੇ ਪਿੰਡ 'ਚ?
ਤੇ ਹੋਰ ਸਾਡੇ ਪਿੰਡ ਦਾ 1.5 ਕਿੱਲੇ ਤੋਂ ਵੱਧ ਕਿਸੇ ਨੂੰ ਪੈਲੀ ਨਹੀਂ ਆਉਂਦੀ, ਕੱਲਾ ਮੈਂ ਆ ਜਿਹਨੂੰ 4 ਕਿੱਲੇ ਆਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਕੀ ਆ, ਹੁਣ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਾਂ?
ਤੇ ਮੇਰੇ 'ਚ ਕਮੀ ਕੀ ਹੈ? ਇੱਕ ਮਿੰਟ ਆ ਵੇਖ, ਮੇਰੇ ਵਰਗਾ ਨੌਜਵਾਨ ਕਿੱਥੋਂ ਮਿਲਦਾ ਤੂੰ ਹੈ?
ਓਹੋ,
ਆਹ ਦੇਖ।
ਕਿੱਥੇ ਫਸ ਗਈ ਮੈਂ?
ਵੇਖ ਵੇਖ, ਉਹ ਸਾਡੇ ਜਿਹੜੇ
ਓ ਅੰਕਲ ਜੀ, ਅੰਕਲ ਜੀ, ਪਲੀਜ਼ ਤੁਸੀਂ ਆਪਦੇ ਹੱਡ ਪੈਰ ਨਾ ਇਸ ਉਮਰ 'ਚ ਤੜਵਾ ਕੇ ਬਹਿ ਜਿਓ।
ਉਹ ਜਿਹੜੇ ਸਾਡੇ ਪਿੰਡ ਦੇ ਆ ਨਾ, ਸਾਡੇ ਪਿੰਡ ਦੇ ਕੋਲ ਤਾਂ ਮੰਡੀਰ ਖਤਮ ਹੈ, ਨਸ਼ੇ ਕਰ ਕਰਕੇ ਮਰੀ ਪਈ ਹੈ।
ਜਿਹੜੇ ਹਿਸਾਬ ਨਾਲ ਤੁਹਾਡੀ ਜ਼ੁਬਾਨ ਚੱਲਦੀ ਹੈ ਨਾ, ਮੈਨੂੰ ਤਾਂ ਐਂ ਲੱਗਦਾ ਤੁਸੀਂ ਵੀ ਨਸ਼ਾ ਕਰਦੇ ਹੋ।
ਨਸ਼ਾ ਕਿਉਂ, ਖੁਰਾਕਾਂ ਦੇਸੀ ਘਿਓ ਟਣਾਂ ਦੇ ਟਣ ਖਾਦੇ ਵੇ ਐ।
ਚੱਲ ਹੁਣ ਮੇਰਾ ਫਾਲਤੂ ਟਾਈਮ ਨਾ ਵੇਸਟ। ਓ ਅੰਕਲ ਜੀ, ਕਿਉਂ ਮੇਰਾ ਫਾਲਤੂ ਚ ਟਾਈਮ ਖਰਾਬ ਕੀਤਾ? ਜਾਣ ਦਿਓ ਮੈਨੂੰ।
ਓਹੋ, ਜਾ ਕੇ ਤੂੰ ਕਰਨਾ। ਹੁਣ ਮੈਨੂੰ ਇਹ ਦੱਸ ਵੀ ਤੱਤਾ ਠੰਡਾ ਕੋਈ ਪੀਣਾ ਹੋਵੇ ਸਾਡੇ ਪਿੰਡ ਆਈਆਂ ਕੁੜੀਏ, ਇਹ ਨਹੀਂ ਹੋ ਸਕਦਾ।
ਕੋਈ ਗੱਲ ਨਹੀਂ, ਕਿਹੜੀ ਚੀਜ਼ ਦੀ ਲੋੜ ਹੋਊਗੀ ਨਾ, ਮੈਂ ਆਪੇ ਪੀ ਲੂੰਗੀ।
ਬਾਕੀ ਕੋਈ ਬਾਕੀ ਮੇਰੇ ਕੋਲ ਟੱਚ ਮੋਬਾਈਲ ਵੀ ਹੈਗਾ, ਤੁਸੀਂ ਮੇਰਾ ਨੰਬਰ ਲੈ ਲਓ।
ਤੁਸੀਂ ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ। ਮੈਂ ਉਮਰ ਦਾ ਲਿਹਾਜ਼ ਕਰ ਰਹੀ ਹਾਂ ਵੀ ਚੱਲ ਮੇਰੇ ਪਿਓ ਵਰਗਾ, ਤੁਸੀਂ ਐਵੇਂ ਸਿਰ ਤੇ ਚੜੀ ਜਾਂਦੇ ਹੋ ਮੇਰੇ।
ਉਹ ਯਾਰ ਗੱਲ ਤਾਂ ਉਮਰ ਆ ਜਾਂਦੀ, ਹਰੇਕ ਗੱਲ ਤੋਂ ਉਮਰ ਆ ਜਾਂਦੀ ਹੈ। ਬਸ ਮੈਨੂੰ ਹੋਇਆ ਕੀ ਹੈ, ਲੈ ਵੇਖ ਐ ਮੈਂ ਤਾਂ 15 ਕਿਲੋਮੀਟਰ ਭੱਜ ਕੇ ਆਉਣਾ ਤੜਕੇ, 7 ਫੁੱਟ ਦੀ ਕੰਧ ਨਾ ਐ ਤੁਰਿਆ ਜਾਂਦਾ, ਇਹ ਐ ਟੱਪ ਜਾਂਦਾ ਹੈ। ਤੂੰ ਗੱਲਾਂ ਕਿਹੜੀਆਂ ਕਰਦੀ ਐ? ਐ ਕਰ, ਤੂੰ ਨਾ ਮੈਨੂੰ ਨੰਬਰ ਦੇ। ਉਹ ਡਰ ਨਾ, ਮੈਂ ਸੀਨੀਅਰ ਬੰਦਾ ਪਿੰਡ ਦਾ, ਬਹੁਤ ਵਧੀਆ ਬੰਦਾ ਹੈ। ਪੂਰੀ ਇੱਜ਼ਤ ਹੈ ਬੰਦੇ ਥਾਣੇ ਦਰਬਾਰੇ ਦਾ ਮੇਰੀ ਬਾਲੀ ਬਣ।
ਮੈਂ ਕਿੱਥੇ ਫਸ ਗਈ?
ਗੱਲ ਤਾਂ ਸੁਣ, ਹੈਲੋ, ਓ ਗੱਲ ਤਾਂ ਸੁਣ, ਉਹ ਗੱਲ ਤਾਂ ਸੁਣ ਬੀਬਾ, ਉਹ ਗੱਲ ਤਾਂ ਸੁਣ ਲਾ, ਉਹ ਭਾਈ। ਅੱਗੇ ਯਾਰ ਇਹ ਤਾਂ ਭੱਜ ਹੀ ਗਈ ਹੈ, ਚੱਲ ਕੋਈ ਨਹੀਂ, ਫੇਰ ਵੇਖ ਲਾਂਗੇ, ਪਿੰਡ ਦਾ ਕੰਮ ਆ, ਅੱਗੇ ਰਹਿਣ ਦਿੰਦੇ ਆ। ਐ ਵੀ ਇੱਕੋ ਜਿਹੇ ਹੋ ਕੇ ਜਾਂਦਾ ਘਰੇ।
ਠੀਕ ਆ ਜਾ। ਮੇਰੀ ਗੱਲ ਸੁਣ ਲਓ, ਕੋਈ ਮੂੰਹ ਵਾਲੀ ਬਾਤ ਨਾ ਪੱਥਿਓ, ਉਹ ਆਉਂਦੀ ਬੇਬੇ, ਚੰਗਾ?
ਸਾਡਾ ਤਾਂ ਸਰ ਜੂਗਾ, ਇਹ ਨਾ ਫਸਦੇ, ਇਹਨੂੰ ਪੁੱਛ ਲਾ।
ਓਏ ਕੌਣ ਆਉਂਦੀ ਆ?
ਉਹ ਕੁੜੀ ਆਉਂਦੀ ਆ ਉਹ।
ਸੋਹਣੀ ਆ?
ਉਹ ਚੌਰਿਆ, ਸ਼ਰਮ ਕਰ ਲਾ, ਸ਼ਰਮ ਕਰ ਲਾ।
ਇਹਦੀ ਕੰਜਰ ਦੀ ਸਾਰੀ ਉਮਰ ਟੱਪ ਗਈ, ਇਹਦਾ ਆਹ ਹੀ ਨਹੀਂ ਲੋਟ ਆਇਆ ਆਪਣੇ ਤੋਂ।
ਨੂੰਹ ਆ ਤੇਰੀ।
ਓਏ ਉਹ ਕੁੜੀ ਦਾ ਛੱਡੋ, ਮਾਂ ਕਿਵੇਂ ਆ?
ਤੇ ਆਹ ਹੀ ਮਾਂ ਰੱਖੀ, ਆਹ ਜਿਹੜੀ ਆਹ ਮਾਂ ਰੱਖੀ ਆ ਇਹ।
ਓਏ ਓਏ ਇਹ ਵੀ ਕਿਸੇ ਥਾਂ ਦੇ ਖੁੱਲੇ ਰਹੇ ਕੋਈ ਨੂੰ ਹੁੰਦਾ ਹੈ।
ਕਿਉਂ ਹੁਣ ਫਿਰ ਮੈਂ ਡਹਿ ਜਾਣਾ।
ਇਹ ਸੁਧਰਿਆ ਨਾ, ਮੇਰੀ ਗੱਲ ਸੁਣ ਲੈ ਸਾਰੀਆਂ ਗੱਲਾਂ। ਜੇ ਅੱਜ ਕੋਈ ਹਰਕਤਬਾਜ਼ੀ ਕਰੀ ਨਾ, ਹਿਸਾਬ ਦਾ ਉਹ ਲਾ ਲਈ।
ਹੈਲੋ ਹੈਲੋ,
ਬੇਬੇ, ਇਹਨੂੰ ਮਾੜਾ ਘੂਰ ਕੇ ਰੱਖੀ।
ਇਹ ਨਹੀਂ ਬੰਦਾ ਬਣਦਾ ਸਾਰੀ ਉਮਰ।
ਕੋਈ ਨਹੀਂ, ਇਹਦੀ ਤਾਂ ਬੱਦਰੀ ਮੈਂ ਬਣਾਉਂਗੀ, ਕੋਈ ਗੱਲ ਨਹੀਂ, ਟੈਨਸ਼ਨ ਨਾ।
ਬੇਬੇ, ਤੈਨੂੰ ਅਸੀਂ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਵੀ ਇਹਨੂੰ ਸਮਝਾ ਲਿਆ ਕਰ, ਸਮਝਾ ਲਿਆ ਕਰ, ਇਹ ਨਹੀਂ ਸੁਧਰਦਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਬੇਬੇ, ਹੁਣ ਗੱਲ ਵਧੀਆ ਕਰੋ ਚੰਗਾ, ਆਉਂਦੀ ਹੈ।
ਹਾਂ,
ਜਾਂ ਬਾਹਰ ਕੋਲ ਕਰ, ਬਾਹਰ ਕਰ ਭੱਜ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਆ?
ਹਾਂਜੀ, ਮੈਂ ਵਧੀਆ, ਤੁਸੀਂ ਸੁਣਾਓ?
ਬੇਬੇ, ਕਿਵੇਂ
ਵਧੀਆ ਜੀ। ਕੁੜੀ ਤਾਂ ਵੀ ਸੋਹਣੀ ਹੈ।
ਕਰ ਲਾ ਕੋਈ ਗੱਲਬਾਤ ਕਰਨੀ ਆ ਤਾਂ।
ਭਾਈ ਮੇਰੀ ਗੱਲ ਸੁਣ, ਤੈਨੂੰ ਮੇਰਾ ਮੁੰਡਾ ਪਸੰਦ ਹੈ?
ਹਾਂਜੀ। ਹਾਂਜੀ।
ਹਾਂ ਪੁੱਤ।
ਕਿਵੇਂ ਆ ਮੁੰਡਿਓ?
ਰਾਜਵੀਰ, ਇਹ ਕੌਣ ਹੈ?
ਇਹ ਮੇਰਾ ਬਾਪੂ ਹੈ।
ਉਹ ਮੈਂ ਖੇਤ ਹੋਇਆ ਮਾਰ।
ਤੁਹਾਨੂੰ ਕੀ ਲੱਗਦਾ ਮੈਂ ਤੁਹਾਡੇ ਘਰ 'ਚ ਰਿਸ਼ਤਾ ਕਰਵਾਉਂਗੀ? ਆ ਤੇਰੇ ਬਾਪੂ ਦੀ ਕਰਤੂਤ ਦੇਖ ਕੇ ਨਾ ਮੈਂ ਤੁਹਾਡੇ ਜ਼ਿਲ੍ਹੇ 'ਚ ਨਾ ਰਿਸ਼ਤਾ ਕਰਵਾ।
ਮੁੰਡਾ ਦਿਖਾਈ ਮਿਲਾ ਮੇਰੇ ਘਰ ਪੜਦਾ ਵਾ ਮੇਰਾ। ਉਹ ਗੱਲ ਸੁਣ, ਉਹ ਗੱਲ ਸੁਣ, ਉਹ ਗੱਲ ਤਾਂ ਸੁਣ ਲਾ।
ਸ਼ੁਕਰ ਹੈ ਬੁੜਾ ਦਿਖ ਗਿਆ, ਕਿੱਥੇ ਫਸ ਜਾਣਾ ਸੀ ਮੈਂ।
ਖੜ ਜਾ ਕੁੜੀਏ, ਗੱਲ ਸੁਣ।
ਉਹ ਗੱਲ ਸੁਣ ਲੈ। ਕੀ ਹੋ ਗਿਆ, ਕੀ ਹੋ ਗਿਆ?
ਹਜੇ ਮੈਨੂੰ ਪੁੱਛਦੇ ਹੋ ਕੀ ਹੋ ਗਿਆ? ਆਪਦੇ ਬੁੜੇ ਨੂੰ ਜਾ ਕੇ ਪੁੱਛੋ ਕੀ ਕੀ ਕਰਤੂਤਾਂ ਕਰਦਾ। ਪਹਿਲਾਂ ਮੈਨੂੰ ਐ ਦੱਸ ਦੋ, ਤੇਰੇ ਬੁੜੇ ਨੇ ਵਿਆਹ ਕਰਾਉਣਾ ਕਿ ਤੂੰ ਕਰਾਉਣਾ?
ਨਹੀਂ, ਕਰਾਉਣਾ ਤਾਂ ਮੈਂ ਹੀ ਆ।
ਤੁਹਾਡਾ ਤਾਂ ਸਾਰੇ ਟੱਬਰ ਦਾ ਨਾ ਆਵਾ ਉੱਤੇ ਪਿਆ।
ਉਹ ਭਾਈ, ਇਹ ਬੁੜੇ ਨੇ ਕਹਿ ਕੀ ਦਿੱਤਾ ਤੈਨੂੰ?
ਪਹਿਲਾਂ ਤੁਹਾਡਾ ਬੁੜਾ, ਜਦੋਂ ਮੈਂ ਤੈਨੂੰ ਮਿਲਣ ਗਈ ਸੀ ਨਾ, ਉਦੋਂ ਬਾਅਦ ਨਾਲ ਦੀ ਨਾਲ ਤੇਰਾ ਬੁੜਾ ਆ ਕੇ ਮੇਰੇ ਤੇ ਟਰਾਈਆਂ ਮਾਰਨ ਲੱਗ ਗਿਆ ਸੀ।
ਹਾਂ,
ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਹੁਣ ਮੈਂ ਤੁਹਾਡੇ ਨਾਲ ਵਿਆਹ ਕਰਵਾ ਲਾਂ?
ਤੇ ਮੇਰੇ ਚ ਕਮੀ ਕੀ ਹੈ? ਇੱਕ ਮਿੰਟ। ਉਹ ਗੱਲ ਤਾਂ ਸੁਣ ਬੀਬਾ, ਉਹ ਗੱਲ ਤਾਂ ਸੁਣ ਲਾ। ਉਹ ਭਾਈ।
ਨਾ ਤੁਹਾਨੂੰ ਕੀ ਲੱਗਦਾ ਐ ਜੀ ਗੰਦੇ ਖਾਨਦਾਨ 'ਚ ਵਿਆਹ ਕਰਵਾਉਂਗੀ ਮੈਂ? ਭੁੱਲ ਜਾਓ ਮੈਨੂੰ ਬਸ।
ਆ ਕੀ ਕਰਤਾ?
ਮੇਰਾ ਸਾਲਾ ਬੇਬੇ ਆ ਜਾ, ਬੁੜੇ ਨੂੰ ਕੁੱਟ ਗਈ ਮੇਰੇ ਸਾਲੇ।
ਓਏ ਓਏ ਓਏ, ਗੱਲ ਸੁਣ ਲਓ, ਤੇ ਨੇੜੇ ਆ ਕੇ ਵੇਖਦੀ ਨਹੀਂ ਤੂੰ।
ਬੇ ਮਰਨੇ, ਇਹ ਸਾਰੀ ਉਮਰ ਤੂੰ ਮੈਨੂੰ ਨਾ ਦਿਮਾਗ ਹੁਣ ਚੱਲ, ਕੁੜੀ ਨਹੀਂ ਬਖਸ਼ੀ ਤੂੰ, ਕੁੜੀ ਨਹੀਂ ਬਖਸ਼, ਕੁੜੀ ਨਹੀਂ ਬਖਸ਼ ਚੌਰੇ। ਤੈਨੂੰ ਸ਼ਰਮ ਹੈਗੀ ਹੈ ਕਿ ਨਹੀਂ ਕੋਈ? ਜਮੀ ਨਹੀਂ ਸ਼ਰਮ, ਜਮੀ ਨਹੀਂ ਸ਼ਰਮ, ਜਮੀ ਨਹੀਂ ਸ਼ਰਮ। ਓ ਬੇ ਬਸ ਕਰੋ ਬੇ, ਬਸ ਬਸ ਬਸ, ਬਹੁਤ ਹੋ ਗਿਆ, ਬਹੁਤ ਹੋ ਗਿਆ, ਬਸ ਬਸ ਬਸ, ਬਹੁਤ ਹੋ ਗਈ ਇਹਦੇ ਨਾਲ, ਬਸ ਬਸ, ਚਲੋ। ਹੁਣ ਇਹਨੇ ਚਾਰੇ ਸ਼ਰਮ ਹਯਾ ਹੋਊਗੀ ਤਾਂ ਇਹੋ ਜਿਹੇ ਲੱਛਣ ਨਾ ਕਰੂਗਾ।
ਭਾਈ ਚੌਰਾ ਇਹ ਘਰ ਜਾ ਮੇਰਾ ਵਸਣ ਤੋਂ ਪਹਿਲੇ ਮਰ ਰਹੇ ਨੇ।
ਹਾਂ।
ਸ਼ੁਕਰ ਹੈ ਓਏ, ਜਿਹੜੇ ਨਾਲ ਮੈਂ ਲੱਛਣ ਕੀਤੇ ਸੀ, ਸਾਲਿਆਂ ਨੇ ਲੱਤ ਬਾਂਹ ਭਰੇ ਉੱਠ ਕੀ ਸਕੇ। ਆਏ ਵਾਹ ਵੀ ਗੁੱਜ ਗਈ।